ਕਈ ਵੀਰਾਂ ਨੂੰ ਸ਼ਾਇਦ ਮੇਰੀ ਗੱਲ ਵੀ ਖਟਕੂਗੀ ਵੀ, ਕਈ ਪਤਾ ਨਹੀਂ ਜਿਹੜੇ ਵਿਦਵਾਨ ਆ ਕਿਵੇਂ ਸੋਚਣ। ਇੱਕ ਤਾਂ ਘੋੜੀ ਤੇ ਇੱਕ ਜਿਹੜੀ ਧੀ ਹੈ, ਬੇਟੀ ਹੈ।
ਹਾਂਜੀ।
ਇਹ ਬਿਨਾਂ ਕਰਮਾਂ ਤੋਂ ਤੁਹਾਡੇ ਘਰੇ ਨਹੀਂ ਆਉਂਦੀ।
ਸਹੀ ਗੱਲ ਆ ਜੀ।
ਹਨਾ, ਜਿਹੜੇ ਬੰਦਿਆਂ ਦੀ ਨੀਤ ਤੇ ਨੀਤੀ ਉਹ ਸਿੱਧੀ ਪੱਧਰੀ ਆ, ਧੀਆਂ ਵੀ ਵੀਰੇ ਉਹਨਾਂ ਦੇ ਘਰੇ ਜੰਮਦੀਆਂ ਐ।
ਬਿਲਕੁਲ ਜੀ।
ਤੇ ਜਿਹੜੀਆਂ ਘੋੜੀਆਂ ਵੀ ਐ, ਜਦੋਂ ਤੁਹਾਡੀ ਨੀਤ ਸੱਚੀ ਐ, ਜੇ ਤੁਸੀਂ ਇਹਨਾਂ ਤੋਂ ਵੀਰੇ ਕਰਕੇ ਘੋੜੀ ਖਰੀਦਦੇ ਪਿੱਛੋਂ ਐ, ਪਹਿਲਾਂ ਤੁਹਾਡੀ ਪਲੈਨਿੰਗ ਹੁੰਦੀ ਹੈ ਕਿ ਇਹਨਾਂ ਦੇ ਵਿੱਚੋਂ ਅਰਬਾਂਪਤੀ ਹੋਣ ਦੀ, ਜਿਹੜੇ ਬੰਦੇ ਤਾਂ ਐਂ ਸੋਚਦੇ ਆ ਉਹ ਤਾਂ ਵੀਰੇ ਘੋੜੀ ਨਾ ਲੈਣ।
ਹਾਂ। ਹਾਂਜੀ। ਨਾ ਲੈਣ, ਹਾਂਜੀ।
ਹਨਾ, ਜਿਹੜਿਆਂ ਨੂੰ ਐਂ ਲੱਗਦਾ ਹੈ ਕਿ ਇਹ ਇੱਕ ਸਟੇਟ ਆਫ ਸਿੰਬਲ ਹੈ, ਤੁਹਾਡਾ ਜਿਹੜਾ ਕਿਰਦਾਰ ਨੂੰ ਉੱਚਾ ਕਰਦੀ ਆ।
ਹਾਂਜੀ।
ਬਾਕੀ ਛੇਵੇਂ ਪਾਤਸ਼ਾਹ ਤੋਂ ਸ਼ੁਰੂ ਹੋਇਆ ਕੰਮ, ਇਹਦੀ ਸੇਵਾ ਕਰਨੀ ਸਾਡੇ ਲਈ ਵੀ ਵੱਡੀ ਚੀਜ਼ ਹੈ।
ਹਾਂਜੀ। ਬਿਲਕੁਲ ਜੀ।
ਜਦੋਂ ਤੁਸੀਂ ਉਸ ਨੀਤ ਨਾਲ ਘੋੜੀ ਨੂੰ ਲਾਓਗੇ ਤਾਂ ਵੀਰੇ ਮੈਨੂੰ ਐਂ ਲੱਗਦਾ ਕਿ ਉਹ ਬੈਨੀਫਿਟ ਦੇਊਗੀ ਦੇਊ। ਉਹ ਜਿਹੜਿਆਂ ਨੇ ਘੋੜਿਆਂ ਦੇ ਵਿੱਚ ਵੱਡੇ ਵੱਡੇ ਸਕੈਮ ਕੀਤੇ ਆ, ਕੁਝ ਸਾਡਾ ਪਰਿਵਾਰ ਉਹਨਾਂ ਨੇ ਤੋੜਿਆ।
ਹਾਂਜੀ।
ਜਿਨ੍ਹਾਂ ਨੇ ਵੱਡੇ ਵੱਡੇ ਸਕੈਮ ਕੀਤੇ ਆ ਘੋੜੀਆਂ ਦੇ ਵਿੱਚ, ਠੱਗੀਆਂ ਮਾਰੀਆਂ ਵੱਡੀਆਂ ਵੱਡੀਆਂ, ਉਹਨਾਂ ਦੇ ਕਰਕੇ ਵੀ ਜਿਹੜਾ ਇਹ ਪਰਿਵਾਰ ਹੈ ਕਿ ਪਰਿਵਾਰ ਦੇ ਕੁਝ ਜੀ ਟੁੱਟੇ ਆ।
ਹਾਂਜੀ।
ਪਰ ਮੈਂ ਚਲੋ ਤੁਹਾਡੀ ਵੀਡੀਓ ਦੇ ਰਾਹੀਂ ਵੀ ਵੀਰਾਂ ਨੂੰ ਮੈਸੇਜ ਲਾਉਣਾ ਚਾਹੁੰਦਾ ਹੈ ਵੀ ਪਾਣੀ ਦਾ ਮਾਰਿਆ ਪਾਣੀ ਹਰਾ ਕਰਦਾ ਹੈ। ਚਲੋ ਜਿੱਥੇ ਠੋਕਰ ਵੱਜੀ ਹੈ, ਗਾਂਹ ਨੂੰ ਆਪਾਂ ਉਹ ਰਸਤੇ ਤੋਂ ਉਹਨੇ ਇੱਕ ਜਗ੍ਹਾ ਤੋਂ ਵਿਚਾਰ ਕੇ ਟੱਪਦੇ ਹਾਂ।
ਹਾਂਜੀ।
ਤੁਸੀਂ ਲਾਈਨ ਨਹੀਂ ਮਾੜੀ, ਕੰਮ ਚੰਗਾ ਹੈ। ਜੇ ਕੰਮ ਮਾੜਾ ਹੋਵੇ ਤੇ ਵੀਰੇ ਅਸੀਂ ਘਰਾਂ ਦੇ ਵਿੱਚ 10-10, 15-15 ਘੋੜੀਆਂ ਨਾ ਬੰਨੀਏ। ਇਹ ਇੱਕ ਨਾ ਪਹਿਲਾਂ ਪੰਜਾਬੀ ਮੂਵੀ ਆਈ ਸੀ ਐਮੀ ਵਿਰਕ ਦੀ ਮੌੜ।
ਹਾਂਜੀ।
ਤੇ ਇਹ ਮੌੜ ਫਿਲਮ ਦੇ ਵਿੱਚ ਵੀ ਇਹ ਘੋੜੀ ਦੀ ਵੀ ਸ਼ੂਟਿੰਗ ਦੇ ਵਿੱਚ ਵੀ ਰਹੀ ਹੈ।
ਅੱਛਾ ਜੀ।
ਹਾਂ, ਸਾਰੀ ਸ਼ੂਟਿੰਗ ਇਹਦੇ ਉੱਤੇ ਹੋਈ ਆ। ਵਧੀਆ ਕਿਰਦਾਰ ਨਿਭਾਇਆ ਘੋੜੀ ਨੇ ਆਪਦਾ ਉਹਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਤੇ ਰਾਈਡਿੰਗ ਨੂੰ ਵੀ ਬਹੁਤ ਚੰਗੀ ਹੈ ਤੇ ਵੈਸੇ ਬਰੀਡਿੰਗ ਨੂੰ ਵੀ ਬਹੁਤ ਚੰਗੀ ਘੋੜੀ ਹੈ।
ਠੀਕ ਹੈ ਜੀ। ਫੇਰ ਤਾਂ ਯਾਨੀ ਕਿ ਬਾਲੀਵੁੱਡ 'ਚ ਵੀ ਇਹਦੀ ਪਹਿਚਾਣ ਚੰਗੀ
ਹਾਂ, ਬਿਲਕੁਲ, ਪੂਰਾ ਜੀ ਪੂਰਾ ਜਾਣਦੇ ਆ ਜੀ ਲੋਕ ਉਹਦੇ ਵਿੱਚ।
ਲਓ ਵੀ ਸੋਹਣੇ, ਆਪਾਂ ਖੜੇ ਹਾਂ ਜਗਰਾਉਂ ਮੰਡੀ ਤੇ। ਜਗਰਾਉਂ ਮੰਡੀ ਪੂਰੀ ਭਖ ਚੁੱਕੀ ਹੈ ਇਸ ਵਕਤ ਤੇ ਦੱਸਦੇ ਹਾਂ ਤੁਹਾਨੂੰ ਜਾਨਵਰ ਕਿਹੜੇ ਕਿਹੜੇ ਆਏ ਆ, ਕਿਹੋ ਜਿਹੇ ਜਾਨਵਰ। ਜਿਹੜਾ ਸ਼ੌਕੀਨ ਹੈਗਾ ਜਾਨਵਰ ਖਰੀਦਣ ਦਾ ਤਾਂ ਮੰਡੀ ਦੇ ਵਿੱਚ ਪਹੁੰਚ ਸਕਦਾ ਵਾ। ਬਾਕੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਰੇਟ ਵੀ ਮਿਲਣਗੇ। ਨਾਲ ਆਪਣੇ ਹੋਣਗੇ ਬਾਈ ਸੁਖਜਿੰਦਰ ਜੀ, ਉਦੇਕਰਨ ਪਿੰਡ ਤੋਂ ਆਏ ਆ, ਮੁਕਤਸਰ ਏਰੀਏ ਤੋਂ। ਤੇ ਬਾਈ ਹੁਣਾਂ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਫਿਰ ਜਾਨਵਰ ਕਿੰਨੇ ਕੁ ਲੈ ਕੇ ਆਏ ਹੋ ਆਪਾਂ ਮੰਡੀ ਦੇ ਵਿੱਚ?
ਹਾਂ, ਜਾਨਵਰ 7-8 ਲੈ ਕੇ ਆਂਦੇ ਵੀਰੇ, ਦੋ ਤਿੰਨ ਵਿੱਚੋਂ ਸੇਲ ਵੀ ਕੀਤੇ ਆ, ਬਾਕੀ ਆ ਕੁਝ ਖੜੇ ਆ ਜੀ। ਹਾਂਜੀ।
ਜਿਵੇਂ ਮੰਡੀ ਜਿਹੜਾ ਮੁਕਤਸਰ ਮੰਡੀ ਦਾ ਰੁਝਾਨ ਸੀਗਾ, ਉੱਥੇ ਕੋਈ ਸਵਾਦ ਜਿਹਾ ਕਹਿੰਦੇ ਜ਼ਿਆਦਾ ਆਇਆ ਨਹੀਂ, ਜਾਨਵਰਾਂ ਦੀ ਗਾਹਕੀ ਘੱਟ ਸੀਗੀ। ਇੱਥੇ ਕਿਵੇਂ ਮੰਡੀ ਕਿਵੇਂ ਆ?
ਮੰਡੀ ਠੀਕ ਹੈ ਵੀਰੇ, ਥੋੜਾ ਜਿਹਾ ਨਾ ਆਪਣੇ ਜਦੋਂ ਪੂਰੀ ਦੁਨੀਆ ਦੇ ਵਿੱਚ ਮੰਦਾ ਆਉਂਦਾ ਹੈ, ਰਿਸੈਸ਼ਨ ਆਉਂਦਾ ਤੇ ਉਹਦਾ ਜਿਹੜਾ ਦੌਰ ਹੈ ਉਹ ਆਪਣੇ ਵੀ ਦੇਖਣ ਨੂੰ ਮਿਲਦਾ ਹੈ।
ਹਾਂਜੀ।
ਕਿਉਂਕਿ ਇਹ ਜਿਹੜਾ ਆਪਣਾ ਘੋੜੀਆਂ ਦਾ ਜੋ ਕੋਈ ਕਾਰੋਬਾਰ ਕਰਦਾ ਹੈ ਜੀ, ਇਹ ਜਿਹੜਾ ਜ਼ਿਆਦਾਤਰ ਸ਼ੌਂਕ ਹੈ ਇਹ ਤਾਂ ਆਪਣੇ ਜੱਟਾਂ ਦੇ ਮੁੰਡਿਆਂ ਦੇ ਕੋਲ ਹੀ ਹੈ ਜੀ।
ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਪਿਛਲੀ ਵਾਰ ਆਪਣੇ ਜਿਵੇਂ ਜੀਰੀਆਂ ਦੇ ਝਾੜ ਵੀ ਘਟੇ।
ਹਾਂਜੀ।
ਦੂਜੇ ਨੰਬਰ ਤੇ ਜਿਹੜੇ ਸਾਡੇ ਬੱਚੇ ਬਾਹਰ ਵਿਦੇਸ਼ਾਂ ਦੇ ਵਿੱਚ ਗਏ ਆ, ਜਦੋਂ ਉੱਥੇ ਕੰਮ ਦੀ ਮੰਦੀ ਆਈ ਨਾ ਤੇ ਉਹਦੀ ਜਿਹੜੀ ਝਲਕ ਹੈ ਉਹ ਹਰ ਇੱਕ ਥਾਂ ਤੇ ਦੇਖਣ ਨੂੰ ਮਿਲੂਗੀ।
ਹਾਂਜੀ। ਮਿਲੂਗੀ, ਮਿਲੂਗੀ।
ਪਹਿਲਾਂ ਐ ਜਿਹਦਾ ਬੱਚਾ ਜਾਂਦਾ ਸੀਗਾ ਉਹ 2-4 ਮਹੀਨੇ ਲਾ ਕੇ 2-4 ਲੱਖ ਰੁਪਈਆ ਭੇਜਦਾ ਸੀਗਾ, ਕਹਿੰਦਾ ਲੈ ਬਾਪੂ ਕਰ ਲੈ ਸ਼ੌਂਕ ਪੂਰੇ, ਹਨਾ, ਘੋੜੀ ਲੈਨੇ ਆਪਾਂ।
ਹਾਂਜੀ। ਹਾਂ।
ਤੇ ਪਰ ਬੱਚਿਆਂ ਦਾ ਤਾਂ ਉੱਥੇ ਜਾ ਕੇ ਆਪ ਮੰਦਾ ਹਾਲ ਆ ਵਿਚਾਰਿਆਂ ਦਾ, ਕੰਮ ਨਹੀਂ ਮਿਲੇ।
ਹਾਂਜੀ।
ਤੇ ਉਹ ਜਿਹੜਾ ਮੰਦੀ ਦਾ ਦੌਰ ਆ, ਉਹ ਇੱਥੇ ਵੀ ਦੇਖਣ ਨੂੰ ਮਿਲੂਗਾ ਹੀ।
ਇਹ ਚੀਜ਼ ਦਾ ਤੁਹਾਨੂੰ ਜ਼ਿਆਦਾ ਤਾਂ ਪਤਾ ਲੱਗ ਜਾਂਦਾ ਕਿਉਂਕਿ ਤੁਸੀਂ ਵਪਾਰ ਲਾਈਨ ਦੇ ਵਿੱਚ ਆ, ਤੁਹਾਡੇ ਕੋਲੇ ਗਾਹਕ ਹਰ ਇੱਕ ਤਰ੍ਹਾਂ ਦਾ ਆਉਂਦਾ ਵੀ ਹੁਣ ਪਤਾ ਲੱਗਣ ਲੱਗ ਗਿਆ ਵੀ ਗਾਹਕ ਕਿਹੋ ਜਿਹਾ ਹੁਣ ਆ ਰਿਹਾ, ਹਨਾ?
ਹਾਂ, ਬਿਲਕੁਲ ਵੀਰੇ, ਬਿਲਕੁਲ ਜੀ।
ਪਹਿਲਾਂ ਜਿਵੇਂ ਸੀਗਾ ਜਿਹੜਾ ਸ਼ੌਂਕੀ ਬੰਦਾ ਜਿਹੜਾ ਬਾਹਰ ਜਾ ਵੜਿਆ, ਜਿਨ੍ਹਾਂ ਦਾ ਬੱਚਾ ਜਾ ਵੜਿਆ ਜਾਂ ਪਰਿਵਾਰ ਗਿਆ ਵਾ, ਇੱਥੇ ਆ ਕੇ ਸ਼ੌਂਕ ਪੂਰਾ ਕਰਨ ਨੂੰ ਜਾਨਵਰ ਰੱਖ ਲੈਂਦਾ ਸੀਗਾ।
ਰੱਖ ਲੈਂਦੇ ਬਈ।
ਹੁਣ ਉਹ ਫਿਰ ਚੀਜ਼ ਉਹ ਤੁਸੀਂ ਸਮਝਦੇ ਵੀ ਉਹ ਘਟ ਗਈ ਚੀਜ਼ ਕੁਛ ਹੈ?
ਹਾਂ, ਕੁਛ ਉਹ ਵੀ ਘਟੀ ਆ, ਬਾਕੀ ਵੀਰੇ ਘੋੜੀਆਂ ਮਹਿੰਗੀਆਂ ਬਹੁਤ ਹੋ ਗਈਆਂ।
ਹਾਂ।
ਆਮ ਜਿਹੜਾ ਬੰਦਾ, ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਗਈਆਂ। ਹਾਂ। ਤੇ ਘੋੜਿਆਂ ਦਾ ਕੰਮ ਮਹਿੰਗਾ ਹੋ ਗਿਆ। ਕੁਛ ਜਿਹੜੇ ਵਿੱਚੋਂ ਲੋਕ ਸੀਗੇ, ਉਹ ਜਿਹੜਿਆਂ ਨੇ ਘੋੜਿਆਂ ਦੇ ਵਿੱਚ ਵੱਡੇ ਵੱਡੇ ਸਕੈਮ ਕੀਤੇ ਆ, ਕੁਛ ਸਾਡਾ ਪਰਿਵਾਰ ਉਹਨਾਂ ਨੇ ਤੋੜਿਆ। ਹਾਂਜੀ। ਜਿਨ੍ਹਾਂ ਨੇ ਵੱਡੇ ਵੱਡੇ ਸਕੈਮ ਕੀਤੇ ਆ ਘੋੜੀਆਂ ਦੇ ਵਿੱਚ, ਠੱਗੀਆਂ ਮਾਰੀਆਂ ਵੱਡੀਆਂ ਵੱਡੀਆਂ। ਹਾਂਜੀ। ਉਹਨਾਂ ਦੇ ਕਰਕੇ ਵੀ ਜਿਹੜਾ ਇਹ ਪਰਿਵਾਰ ਹੈ ਕਿ ਪਰਿਵਾਰ ਦੇ ਕੁਝ ਜੀਅ ਟੁੱਟੇ ਆ। ਪਰ ਮੈਂ ਚਲੋ ਤੁਹਾਡੀ ਵੀਡੀਓ ਦੇ ਰਾਹੀਂ ਵੀ ਵੀਰਾਂ ਨੂੰ ਮੈਸੇਜ ਲਾਉਣਾ ਚਾਹੁੰਦਾ ਹੈ ਵੀ ਪਾਣੀ ਦਾ ਮਾਰਿਆ ਪਾਣੀ ਹਰਾ ਕਰਦਾ ਹੈ। ਚਲੋ ਜਿੱਥੇ ਠੋਕਰ ਵੱਜੀ ਹੈ, ਹਾਂਜੀ, ਗਾਂਹ ਨੂੰ ਆਪਾਂ ਉਹ ਰਸਤੇ ਤੋਂ ਓਨੇ ਕੁ ਜਗ੍ਹਾ ਤੋਂ ਵਿਚਾਰ ਕੇ ਟੱਪਦੇ ਹਾਂ। ਤੁਸੀਂ ਲਾਈਨ ਨਹੀਂ ਮਾੜੀ, ਕੰਮ ਚੰਗਾ ਹੈ। ਜੇ ਕੰਮ ਮਾੜਾ ਹੋਵੇ ਤੇ ਵੀਰੇ ਅਸੀਂ ਘਰਾਂ ਦੇ ਵਿੱਚ 10-10, 15-15 ਘੋੜੀਆਂ ਨਾ ਬੰਨ੍ਹੀਏ।
ਬਿਲਕੁਲ ਬਾਈ।
ਹਾਂਜੀ ਬਾਈ।
ਇਹ ਤਾਂ ਗੱਲ ਸਹੀ ਹੈ ਤੁਹਾਡੀ, ਜਿਹੜੀ ਆਹ ਗੱਲ ਪਹੁੰਚ ਵਾਲੀ ਕੀਤੀ, ਵਾਕਈ ਜਿਹੜੇ ਸ਼ੌਂਕੀ ਬੰਦੇ ਆ, ਮੈਂ ਇੱਕ ਵਾਰ ਅੱਗੇ ਵੀ ਗੱਲ ਕੀਤੀ ਸੀ, ਮੈਨੂੰ ਇੱਕ ਬੰਦਾ ਸ਼ੌਂਕੀ ਮਿਲਿਆ ਬਾਈ, ਉਹ ਨਾ ਆਰਥਿਕ ਪੱਖੋਂ ਇੰਨਾ ਨਹੀਂ ਗਾ ਸਟਰੋਂਗ ਆ। ਉਹ ਕਹਿੰਦਾ ਯਾਰ ਮੈਂ ਤਾਂ ਨਾ ਘੋੜਿਆਂ ਵਾਲੀ ਮੰਡੀ ਜਾਂ ਕੋਈ ਮੇਲਾ ਹੁੰਦਾ ਜਾਂ ਕਿਸੇ ਦੇ ਚੰਗਾ ਘੋੜਾ ਵੀ ਉੱਥੇ ਜਾ ਵੜਦਾ ਜਾਨਵਰ ਵੇਖਣ। ਮੈਂ ਵੀ ਉਹਦੇ ਨਾਲ ਤੈਨੂੰ ਕੀ ਮਿਲਦਾ? ਆਂਹਦਾ ਯਾਰ ਅੰਦਰਲਾ ਕੀੜਾ ਜਿਹਾ ਜਿਹੜਾ ਮਰ ਜਾਂਦਾ, ਇੱਕ ਵਾਰ ਭਰ ਲਈਦਾ, ਫਿਰ ਸੋਚੀ ਜਾਈਦਾ ਵੀ ਇਹੋ ਜਿਹੇ ਜਾਨਵਰ ਸੀ, ਇਹੋ ਜਿਹੇ ਸੀ। ਆਂਹਦਾ ਆਪਦੇ ਹੁਣ ਪਹੁੰਚ ਤੋਂ ਬਾਹਰ ਹੋ ਗਿਆ, ਜਾਨਵਰ ਖਰੀਦ ਨਹੀਂ ਸਕਦੇ ਗੇ। ਪਰ ਆਂਹਦਾ ਮੇਲਿਆਂ 'ਚ ਜਾ ਕੇ ਸ਼ੌਂਕ ਪੂਰਾ ਕਰ ਲਈਦਾ ਵਾ।
ਨਹੀਂ, ਬਿਲਕੁਲ। ਬਾਕੀ ਨਾ ਵੀਰੇ ਮੈਨੂੰ ਐਂ ਲੱਗਦਾ ਕਿ ਜਿਹੜਾ ਘੋੜਾ ਹੈਗਾ ਹੈ, ਹਾਂ। ਮੈਂ ਕਈ ਵੀਰਾਂ ਨੂੰ ਸ਼ਾਇਦ ਮੇਰੀ ਗੱਲ ਵੀ ਖਟਕੂਗੀ ਵੀ, ਕਈ ਪਤਾ ਨਹੀਂ ਜਿਹੜੇ ਵਿਦਵਾਨ ਆ ਕਿਵੇਂ ਸੋਚਣ। ਇੱਕ ਤਾਂ ਘੋੜੀ ਤੇ ਇੱਕ ਜਿਹੜੀ ਧੀ ਹੈ, ਬੇਟੀ ਹੈ, ਹਾਂਜੀ, ਇਹ ਬਿਨਾਂ ਕਰਮਾਂ ਤੋਂ ਤੁਹਾਡੇ ਘਰੇ ਨਹੀਂ ਆਉਂਦੀ।
ਸਹੀ ਗੱਲ ਹੈ ਜੀ।
ਹਨਾ, ਜਿਹੜੇ ਬੰਦਿਆਂ ਦੀ ਨੀਤ ਤੇ ਨੀਤੀ ਉਹ ਸਿੱਧੀ ਪੱਧਰੀ ਆ, ਧੀਆਂ ਵੀ ਵੀਰੇ ਉਹਨਾਂ ਦੇ ਘਰੇ ਜੰਮਦੀਆਂ ਐ।
ਬਿਲਕੁਲ ਜੀ।
ਤੇ ਜਿਹੜੀਆਂ ਘੋੜੀਆਂ ਵੀ ਐ, ਜਦੋਂ ਤੁਹਾਡੀ ਨੀਤ ਸੱਚੀ ਐ, ਹਾਂ। ਜੇ ਤੁਸੀਂ ਇਹਨਾਂ ਤੋਂ ਵੀਰੇ ਕਰਕੇ ਘੋੜੀ ਖਰੀਦਦੇ ਪਿੱਛੋਂ ਐ, ਪਹਿਲਾਂ ਤੁਹਾਡੀ ਪਲੈਨਿੰਗ ਹੁੰਦੀ ਐ ਕਿ ਇਹਨਾਂ ਦੇ ਵਿੱਚੋਂ ਅਰਬਾਂਪਤੀ ਹੋਣ ਦੀ। ਹਾਂਜੀ। ਜਿਹੜੇ ਬੰਦੇ ਤਾਂ ਐਂ ਸੋਚਦੇ ਆ, ਉਹ ਤਾਂ ਵੀਰੇ ਘੋੜੀ ਨਾ ਲੈਣ।
ਨਾ ਲੈਣ, ਹਾਂਜੀ।
ਹਨਾ, ਜਿਹੜਿਆਂ ਨੂੰ ਐਂ ਲੱਗਦਾ ਹੈ ਕਿ ਇਹ ਇੱਕ ਸਟੇਟ ਆਫ ਸਿੰਬਲ ਹੈ। ਹਾਂਜੀ। ਤੁਹਾਡਾ ਜਿਹੜਾ ਕਿਰਦਾਰ ਨੂੰ ਉੱਚਾ ਕਰਦੀ ਆ, ਬਾਕੀ ਛੇਵੇਂ ਪਾਤਸ਼ਾਹ ਤੋਂ ਸ਼ੁਰੂ ਹੋਇਆ ਕੰਮ, ਹਾਂਜੀ, ਇਹਦੀ ਸੇਵਾ ਕਰਨੀ ਸਾਡੇ ਲਈ ਵੀ ਵੱਡੀ ਚੀਜ਼ ਹੈ। ਬਿਲਕੁਲ। ਜਦੋਂ ਤੁਸੀਂ ਉਸ ਨੀਤ ਨਾਲ ਘੋੜੀ ਨੂੰ ਲਓਗੇ ਤਾਂ ਵੀਰੇ ਮੈਨੂੰ ਐਂ ਲੱਗਦਾ ਕਿ ਉਹ ਬੈਨੀਫਿਟ ਦੇਊਗੀ, ਦੇਊਗੀ।
ਦੇਊਗੀ, ਦੇਊਗੀ ਬਾਈ।
ਹਾਂਜੀ ਬਾਈ।
ਆ ਜੀ ਤੁਹਾਡੇ ਵਾਲੀ ਅੱਜ ਮੈਂ ਅੱਜ ਹੀ ਇੱਕ ਕਲਿੱਪ ਦੇਖਿਆ ਬਾਈ ਦਾ, ਉਹ ਆਂਹਦਾ ਕੋਈ ਵੀ ਬੰਦਾ ਪੈਸੇ ਨਾਲ ਘੋੜਾ ਨਹੀਂ ਖਰੀਦ ਸਕਦਾ ਗਾ। ਜੇ ਘੋੜੇ ਦੇ ਕਰਮ ਹੋਏ ਉਸ ਘਰ ਦੇ ਖਾਣ ਦੇ, ਉਹ ਆਪੇ ਆਊਗਾ।
ਆਪੇ ਆਊਗਾ ਵੀਰੇ, ਆਪੇ ਆਉਂਦਾ, ਉਹ ਨੀਤ ਤੇ ਹੋ ਜਾਂਦਾ ਵੀਰੇ, ਫਰਕ ਹੋ ਜਾਂਦਾ ਜੀ।
ਤੇ ਹੁਣ ਆਪਾਂ ਥੋੜ੍ਹੀ ਜਾਨਵਰਾਂ ਬਾਰੇ ਵੀ ਬਾਈ ਡਿਟੇਲ ਦੇ ਦਈਏ।
ਹਾਂ, ਬਿਲਕੁਲ ਵੀਰੇ, ਆਪਾਂ ਲਾਸਟ ਤੋਂ ਇੱਥੋਂ ਸ਼ੁਰੂ ਕਰਦੇ ਹਾਂ ਵੀਰੇ।
ਹਾਂਜੀ।
ਕੋਈ ਦਿੱਕਤ ਨਹੀਂ।
ਬ੍ਰਦਰ, ਇਹ ਘੋੜੀ ਹੈ, ਫਾਦਰ ਮੈਨੂੰ ਇਹਦਾ ਕਨਫਰਮ ਨਹੀਂ ਹੈ, ਪਰ ਦੇਵਲੀ ਲਾਈਨ ਦੀ ਆ, ਰਹੀ ਚੰਗੇ ਥਾਵਾਂ ਤੇ ਆ, ਫਾਰਮਾਂ ਦੇ ਵਿੱਚ ਹੈ।
ਹਾਂਜੀ।
ਉੱਥੋਂ ਹੀ ਆਪਣੇ ਕੋਲੇ ਆਈ ਆ, ਦੋ ਸੂਇਆਂ ਵਾਂਗੂ ਦੇ ਵੀ ਦਿੱਤੇ ਨੇ।
ਅੱਛਾ ਜੀ।
ਤੇ ਇਹ ਇਸ ਟਾਈਮ ਅਸੀਂ ਤਿੰਨ ਘਰਾਂ ਨੇ ਇਕੱਠਿਆਂ ਜਿਵੇਂ ਟੈਂਟ ਲਾਇਆ।
ਹਾਂਜੀ ਹਾਂਜੀ।
ਤੇ ਬਾਈ ਜੀ ਮੇਰੇ ਨਾਲ ਹੈ ਜੀ, ਜਿੱਦਾਂ ਫੌਜੀ ਸਾਹਿਬ ਹੈ, ਖਿਆਲੀ ਪਿੰਡ ਤੋਂ ਹੈ।
ਹਾਂਜੀ।
ਨਾਲ ਹੈ ਵੀਰ ਕਿਰਪਾਲ ਸਿੰਘ ਪਾਲਾ ਜੀ, ਗੰਗੋਰਾ ਤੋਂ ਹੈ।
ਹਾਂਜੀ।
ਇਹ ਬਾਈ ਪਾਲੇ ਦੇ ਕੋਲੇ ਗੰਗੋਰਾ ਪਿੰਡ ਦੇ ਵਿੱਚ ਆ ਘੋੜੀ, ਉਹਨਾਂ ਦੇ ਘਰੇ ਹੈ।
ਹਾਂਜੀ।
ਹਾਈਟ ਇਹਦੀ ਹੋਊਗੀ 62.5 ਤੋਂ 63 ਇੰਚ।
ਠੀਕ ਹੈ ਜੀ।
ਕਰੀਬ 10 ਮਹੀਨਿਆਂ ਤੋਂ ਕੋਈ 8-10 ਦਿਨ ਹੀ ਜੀ ਘੱਟ ਹੈ ਇਹਦੇ।
ਅੱਛਾ ਜੀ।
ਤੇ ਇਹ ਪ੍ਰੈਗਨੈਂਟ ਹੈ। ਇਹ ਦਿਲਬਾਗ ਰਣੀਏ ਦੇ ਬੱਚੇ ਤੋਂ ਹੈ। ਦਿਲਬਾਗ ਰਣੀਏ ਦਾ ਬੱਚਾ ਮੇਰੇ ਕੋਲੇ ਹੈ ਮੁਕਤਸਰ।
ਠੀਕ ਹੈ ਜੀ।
ਬਲੈਕ ਕਲਰ ਦੇ ਵਿੱਚ ਆ, ਦੋ ਪੈਰ ਚਿੱਟੇ, ਮੱਥੇ ਪੱਟੇ ਦਾ, 64 ਕੁ ਇੰਚ ਦਾ ਜੀ।
ਦਿਖਾਉਣੇ ਵੀ ਆ ਉਹ ਜਾਨਵਰ।
ਇਹ ਦੇਵਰਾਜ ਦਾ ਬੱਚਾ ਹੈ ਜੀ।
ਅੱਛਾ, ਇਹ ਦੇਵਰਾਜ ਦਾ?
ਇਹ ਦੇਵਰਾਜ ਦਾ ਹੈ, ਉਹ ਦਿਲਬਾਗ ਦਾ।
ਉਹ ਦਿਲਬਾਗ ਦਾ ਦੂਜਾ।
ਹਾਂਜੀ ਬਾਈ ਜੀ।
ਠੀਕ ਹੈ ਜੀ।
ਤੇ ਵਾਲ ਪੌਰੀਆਂ ਦੀ ਸਾਫ ਆ, ਰਾਈਡਿੰਗ ਨੂੰ ਚੰਗੀ ਘੋੜੀ ਆ, ਹੁਣ ਤਾਂ ਵੀਰੇ ਲੋਟਰੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਰੱਖਿਆ, ਰੇਟ ਕੀ ਰੱਖਿਆ ਬਾਈ?
ਇਹਦੀ ਕੀਮਤ ਹੈ ਵੀਰੇ, ਉਹ ਰੱਖੀ ਹੋਈ ਆ ਆਪਾਂ 4.5 ਲੱਖ ਰੁਪਈਆ।
ਠੀਕ ਹੈ ਜੀ।
ਤੇ ਇੱਕ ਚੀਜ਼ ਮੈਂ ਹੋਰ ਕਹਿ ਦਿਆਂ, ਜਿਵੇਂ ਇਹ ਘੋੜੀ ਦੀ ਉਮਰ ਹੋ ਗਈ 7-8 ਸਾਲ ਹੈ ਜੀ।
ਹਾਂਜੀ।
ਹਰ ਇੱਕ ਘੋੜੀਆਂ ਵਾਲੇ ਜਾਣਕਾਰ ਜਿਹੜੇ ਬੰਦੇ ਆ, ਉਹਨਾਂ ਨੂੰ ਪਤਾ ਵੀ ਜਿਹੜੀ ਇੱਕ ਘੋੜੀ ਹੈ, ਉਹ ਲਗਭਗ 5000 ਰੁਪਈਆ ਮਹੀਨੇ ਦਾ ਤਾਂ ਘੱਟੋ ਘੱਟ ਖਾਂਦੀ ਹੈ।
ਹਾਂਜੀ।
ਤੇ ਇੱਕ ਸਾਲ ਦਾ 60,000 ਰੁਪਈਆ ਹੋ ਗਿਆ।
ਹਾਂਜੀ।
ਹੋਰ ਖਰਚੇ ਪਾ ਕੇ ਕਿੰਨਾ, 70-80 ਹਜ਼ਾਰ ਰੁਪਈਆ ਪੈ ਗਿਆ। ਤੇ ਅਸੀਂ ਤਾਂ ਇਹ ਜਿਹੜੀ 7-8 ਸਾਲਾਂ ਦੀ ਅਸੀਂ ਤਾਂ ਕੀਤੀ ਆ, ਅਸੀਂ ਤਾਂ ਇਹਨੂੰ ਖਵਾਏ ਪਵਾਏ ਦਾ ਮੁੱਲ ਹੀ ਮੰਗਦੇ ਆ, ਘੋੜੀ ਤਾਂ ਫ੍ਰੀ ਦੇਣ ਲੱਗੇ ਆ।
ਦੇਣ ਲੱਗੇ, ਸਹੀ ਗੱਲ ਆ ਬਾਈ, ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ।
ਹਾਂਜੀ ਬਾਈ।
ਤੇ ਇਸ ਤੋਂ ਅੱਗੇ ਆ
ਅੱਗੇ ਜਿਹੜੀ ਵਛੇਰੀ ਹੈ ਵੀਰੇ, ਇਹ ਇੱਕ ਮੌੜ ਘੋੜਾ ਹੋਇਆ ਜੀ।
ਹਾਂਜੀ।
ਮੌੜ ਪਰਮਹੰਸ ਦਾ ਹੈ। ਇਹ ਮੇਰੇ ਮੁਕਤਸਰ ਏਰੀਏ ਦੇ ਵਿੱਚ ਬਾਈ ਬੱਗਾ ਹੈ।
ਹਾਂਜੀ।
ਪਿੰਡ ਖੋਖਰ ਤੋਂ, ਉਹਨਾਂ ਦੇ ਕੋਲੇ ਘੋੜਾ ਹੈ।
ਠੀਕ ਹੈ।
ਕਈ ਸ਼ੋਅ ਵਗੈਰਾ ਵੀ ਜਿੱਤਿਆ। ਇਹ ਉਹਦੀ ਬੇਟੀ ਹੈ ਜੀ।
ਠੀਕ ਹੈ।
ਇਹਦੀ ਮਾਂ ਕਾਲੇ ਕਾਂਟੇ ਦੀ ਹੈ ਤੇ 20 ਕੁ ਮਹੀਨਿਆਂ ਦੀ, ਹਾਈਟ 58 ਕੁ ਇੰਚ ਹੋਊਗੀ।
ਠੀਕ ਹੈ।
ਤੇ ਇਹਦੀ ਆਪਾਂ 3.5 ਲੱਖ ਰੁਪਇਆ ਕੀਮਤ ਕਰਦੇ ਆ, ਤੇ ਬਾਕੀ ਜਦੋਂ ਬੰਦਾ ਫੋਨ ਕਰਦਾ ਗੱਲ ਹੋ ਜਾਂਦੀ।
ਹੋ ਹੀ ਜਾਂਦਾ ਹੈ ਨਾ ਬਾਈ ਜੀ।
ਆਹ ਜਿਹੜੀ ਵਛੇਰੀ ਹੈ, ਜਿਹੜੀ ਆਪਾਂ ਪਹਿਲੀਆਂ ਚ ਘੋੜੀ ਦਿਖਾਈ ਹੈ ਜੀ, ਉਹਦੀ ਧੀ ਹੈ ਜੀ।
ਅੱਛਾ ਜੀ, ਉਸੇ
ਇਹ ਵੀ 20 ਕੁ ਮਹੀਨਿਆਂ ਦੀ ਆ, ਹਾਈਟ ਕਰ ਚੁੱਕੀ ਹੈ ਬਾਈ 63 ਕੁ ਇੰਚ।
ਠੀਕ ਹੈ ਜੀ।
ਤੇ ਇਹ ਬਾਈ ਫੌਜੀ ਸਾਹਿਬ ਆ ਖਿਆਲੀ ਤੋਂ, ਇਹਨਾਂ ਦੇ ਕੋਲੇ ਆ ਜਗਰੂਪ ਸਿੰਘ ਜੀ।
ਹਾਂਜੀ।
ਤੇ ਪਰ ਇਹ ਵੇਚਣ ਵਾਸਤੇ ਨਹੀਂ ਆਪਾਂ ਲੈ ਕੇ ਆਏ।
ਅੱਛਾ ਜੀ।
ਤੇ ਸਾਨੂੰ ਆਏ ਇੱਕ ਘੋੜੀ ਹੋਰ ਆ, ਅਸੀਂ ਸੇਲ ਕਰਤੀ।
ਹਾਂਜੀ।
ਇਹ ਦੋਨੇ ਇਕੱਠੀਆਂ ਰਹਿੰਦੀਆਂ ਸੀ, ਨਾਲ ਖੜਦੀ ਸੀ, ਇਹਨੂੰ ਲੈ ਆਏ, ਨਾਲੇ ਤਾਂ ਮੰਡੀ 'ਚ ਜਾਨਵਰ ਨੂੰ ਖੜਨਾ ਆ ਜਾਂਦਾ ਹੈ।
ਬਿਲਕੁਲ ਜੀ।
ਤੇ ਨਾਲੇ ਚਲੋ ਵੀ ਇੰਨੇ ਨਾਲ ਰੌਣਕ ਮੇਲੇ ਹੋ ਜਾਂਦੇ।
ਮੇਲਾ ਹੋ ਜਾਂਦਾ, ਬਿਲਕੁਲ ਸਹੀ ਗੱਲ ਆ। ਇਹ ਤਾਂ ਹੈ, ਜੋ ਘਰੋਂ ਪਹੂ ਕੱਢਾਂਗੇ ਹੌਲੀ ਹੌਲੀ, ਫੇਰ ਹੀ ਉਹ ਪਹੂ ਥੋੜਾ ਜਿਹਾ ਮੰਡੀ 'ਚ ਚਾਹੀਦਾ ਉਸ ਹਿਸਾਬ ਨਾਲ।
ਇਹ ਘੋੜੀ ਆ ਬਾਈ ਜੀ, ਹਾਈਟ ਹੋਊਗੀ ਇਹਦੀ 61.5 ਤੋਂ 62 ਇੰਚ ਦੇ ਵਿੱਚ।
ਹਾਂਜੀ।
ਇਹ ਗੋਲਡਨ ਸਟਾਰ ਘੋੜੇ ਦੀ ਹੈ ਜੀ।
ਠੀਕ ਹੈ।
ਇਹ ਸਭ ਤੋਂ ਪਹਿਲਾ ਸੂਆ ਇਹਨੇ ਵੈਕਟਰ ਤੋਂ ਦਿੱਤਾ ਜੀ, ਫਿਰ ਇਹਨੇ ਦਿਲਬਾਗ ਤੋਂ ਸੂਈ ਹੈ ਜੀ, ਫਿਰ ਕਾਂਟੇ ਤੋਂ ਸੂਈ ਹੈ ਜੀ।
ਅੱਛਾ ਜੀ।
ਫਿਰ ਦੇਵਰਾਜ ਤੋਂ ਸੂਈ ਹੈ ਜੀ।
ਠੀਕ ਹੈ।
ਤੇ ਇਸ ਵਾਰ ਬੜੀ ਇੱਕ ਵੱਖਰੀ ਗੱਲ ਕਿ ਇਸ ਵਾਰ ਇਹ ਨੁਕਰੇ ਤੋਂ ਮਲਾਈ ਹੋਈ ਹੈ।
ਅੱਛਾ ਜੀ, ਨੁਕਰੇ।
ਇਹਨੂੰ ਮਿਲੀ ਨੂੰ ਹੋ ਗਏ ਆ ਜੀ 13-14 ਦਿਨ ਹੋ ਚੱਲੇ ਆ।
ਠੀਕ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਕਿਹੜੇ ਤੋਂ ਨੁਕਰੇ ਕਿਹੜੇ ਤੋਂ?
ਨੁਕਰਾ ਜੀ ਘੋੜਾ ਸ਼ੂਟਰ ਹੈ ਜੀ, ਮੁਕਤਸਰ ਏਰੀਏ ਦੇ ਵਿੱਚ ਵੀਰ ਲਵੀ ਹੈ, ਛੋਟਾ ਭਰਾ ਹੈ, ਉਹਦੇ ਕੋਲ ਘੋੜਾ ਹੈ ਜੀ ਸ਼ੂਟਰ, ਬੜਾ ਜ਼ਿਆਦਾ ਚੰਗਾ ਹੈ, ਉਹ ਤੋਂ ਮਲਾਈ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ ਬਾਈ ਜੀ, ਹਾਂਜੀ।
ਤੇ ਇਹਦੀ ਆਪਾਂ ਕੀਮਤ ਕੀ ਰੱਖੀ ਹੈ ਬਾਈ?
ਇਹਦੀ ਕੀਮਤ 2,80,000 ਰੁਪਈਆ ਰੱਖੀ ਹੋਈ ਹੈ ਬਾਈ।
ਠੀਕ ਹੈ ਜੀ।
ਹਾਂ, ਬਾਕੀ ਜਦੋਂ ਵੀਰ ਫੋਨ ਤੇ ਕੋਈ ਕਰਨਗੇ।
ਮੌਕੇ ਤੇ ਹੋਈ।
ਇਹ ਇੱਕ ਨਾ ਪਹਿਲਾਂ ਪੰਜਾਬੀ ਮੂਵੀ ਆਈ ਸੀ ਐਮੀ ਵਿਰਕ ਦੀ ਮੌੜ।
ਹਾਂਜੀ।
ਤੇ ਇਹ ਮੌੜ ਫਿਲਮ ਦੇ ਵਿੱਚ ਵੀ ਇਹ ਘੋੜੀ ਦੀ ਵੀ ਸ਼ੂਟਿੰਗ ਦੇ ਵਿੱਚ ਵੀ ਰਹੀ ਹੈ।
ਅੱਛਾ ਜੀ।
ਹਾਂ, ਸਾਰੀ ਸ਼ੂਟਿੰਗ ਇਹਦੇ ਉੱਤੇ ਹੋਈ ਆ, ਵਧੀਆ ਕਿਰਦਾਰ ਨਿਭਾਇਆ ਘੋੜੀ ਨੇ ਆਪਦਾ ਉਹਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਤੇ ਰਾਈਡਿੰਗ ਨੂੰ ਵੀ ਬਹੁਤ ਚੰਗੀ ਹੈ ਤੇ ਵੈਸੇ ਬਰੀਡਿੰਗ ਨੂੰ ਵੀ ਬਹੁਤ ਚੰਗੀ ਘੋੜੀ ਹੈ।
ਠੀਕ ਹੈ ਜੀ, ਫੇਰ ਤਾਂ ਯਾਨੀ ਕਿ ਬਾਲੀਵੁੱਡ 'ਚ ਵੀ ਇਹਦੀ ਪਹਿਚਾਣ ਚੰਗੀ
ਹਾਂ, ਬਿਲਕੁਲ, ਪੂਰਾ ਜੀ ਪੂਰਾ ਜਾਣਦੇ ਆ ਜੀ ਲੋਕ ਉਹਦੇ ਵਿੱਚ।
ਸਹੀ ਹੈ ਜੀ, ਸਹੀ ਹੈ।
ਆਹ ਵਾਲੀ ਜਿਹੜੀ ਘੋੜੀ ਹੈ, ਇਹਦੀ ਹਾਈਟ ਹੋਊਗੀ ਵੀਰੇ 60 ਕੁ ਇੰਚ ਹੈ ਜੀ।
ਹਾਂਜੀ।
ਇਹ ਬਾਦਲ ਘੋੜਾ ਹੋਇਆ ਜੀ ਚਿਤੌੜ ਦੇ ਵਿੱਚ, ਇਹ ਉਹਦੀ ਹੈ ਜੀ।
ਠੀਕ ਹੈ।
ਤੇ 10 ਮਹੀਨੇ ਤੇ 2 ਦਿਨਾਂ ਦੀ ਅੱਜ ਪ੍ਰੈਗਨੈਂਟ ਹੋ ਗਈ ਹੈ। ਜਿਹੜਾ ਮੇਰੇ ਘਰੇ ਦਲਬਾਗ ਦਾ ਬੱਚਾ ਹੈ, ਰਣੀਏ ਵਾਲੇ ਦਾ, ਉਹ ਤੋਂ ਹੀ ਪ੍ਰੈਗਨੈਂਟ ਹੈ ਜੀ।
ਹਾਂਜੀ, ਠੀਕ ਹੈ ਬਾਈ।
ਤੇ ਕੀਮਤ ਇਹਦੀ ਵੀ ਵੀਰੇ ਆਪਾਂ 4.5 ਰੱਖੀ ਹੋਈ ਹੈ। ਚੰਗੀ ਘੋੜੀ ਹੈ, ਬਰੀਡਿੰਗ ਵਾਲੀ ਹੈ।
ਹਾਂਜੀ, ਵੀ ਜਾਣੀ ਕਿ ਰਿਜ਼ਲਟ ਆਉਣ ਵਾਲਾ ਬਈ, ਆਪਦਾ ਮੁੱਲ ਮੋੜਨ ਵਾਲੀ ਆ ਹੋਰ ਕੁਛ।
ਬਸ ਜੀ, ਟਾਈਮ ਹੀ ਆ, 10-15 ਦਿਨ ਹੀ ਆ ਜੀ, ਇਹ ਲੋਟਰੀ ਵਾਲਾ ਕੰਮ ਹੀ ਹੈ।
ਹਾਂ, ਵੀ ਲੋਟਰੀ ਵਾਲਾ ਵੀ ਜਿਹੜਾ ਲੈ ਜਾਊਗਾ ਤੇ ਉਹ ਮੁੱਲ ਮੋੜ ਦੂਗੀ ਉਹਦੇ।
ਵੀਰੇ, ਇਹਦੇ ਵਿੱਚ ਇਹ ਸਮੁੰਦਰ ਹੈ ਘੋੜੀਆਂ, ਇਹਦੇ ਬਾਰੇ ਮੈਂ ਕੋਈ ਬਹੁਤਾ ਵੱਡਾ ਵਿਦਵਾਨ ਬਣ ਕੇ ਤਾਂ ਨਹੀਂ ਕਿਸੇ ਵੀਰ ਨੂੰ ਕਹਿ ਸਕਦਾ।
ਹਾਂਜੀ।
ਕਈ ਵਾਰੀ ਹੋ ਸਕਦਾ ਹੈ ਕਿ ਜਿੰਨੇ ਦੀ ਅਗਲਾ ਘੋੜੀ ਲੈ ਕੇ ਜਾਵੇ ਨਾ, ਤੇ ਉਦੋਂ ਦੁੱਗਣੇ ਤਿੱਗਣੀ ਕੀਮਤ ਦਾ ਇਹ ਬੱਚਾ ਦੇ ਦੇ। ਫਿਰ ਮੈਂ ਉਹੀ ਗੱਲ ਦੱਸਿਆ, ਬਾਕੀ ਬੰਦੇ ਦਾ ਮੁਕੱਦਰ, ਉਹਦੀ ਨੀਤ।
ਬਿਲਕੁਲ ਜੀ।
ਤੇ ਕਿਹੜੀ ਨੀਤ ਨਾਲ ਘੋੜੀ ਉਹ ਬੰਦਾ ਖਰੀਦਣ ਲੱਗਿਆ, ਉਹਦੇ ਤੇ ਡਿਪੈਂਡ ਹੈ ਜੀ।
ਸਹੀ ਗੱਲ ਹੈ।
ਤੇ ਨਾ ਤਾਂ ਫਿਰ ਆਪਣੀ ਕਿਸਮਤ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕੀ ਕਰੂਗੀ, ਵੇਖਾਂਗੇ ਜੀ।
ਬਸ ਬਸ, ਇਹ ਤਾਂ ਹੈਗਾ ਹੀ ਹੈ ਜੀ, ਇਹ ਤਾਂ ਇਹਨਾਂ ਦਾ ਪਤਾ ਨਹੀਂ ਇਹਨਾਂ ਨੇ ਕਿਹੜੇ ਘਰੇ ਜਾ ਕੇ ਪੈਰ ਇਹਨਾਂ ਦੇ ਸਿੱਧੇ ਪੈ ਜਾਣੇ ਆ।
ਬਿਲਕੁਲ ਜੀ।
ਬੰਦੇ ਨੂੰ ਪਤਾ ਨਹੀਂ ਕਿੱਥੋਂ ਕਿੱਥੇ ਲੈ ਜਾਣਾ ਵਾ ਇਹਨਾਂ ਨੇ।
ਆਹ ਵੀਰੇ ਆਪਣੇ ਕੋਲੇ ਵਛੇਰਾ ਹੈਗਾ ਜੀ ਦੇਵਰਾਜ ਦਾ।
ਅੱਛਾ ਜੀ।
ਇਹਦੀ ਜਿਹੜੀ ਮਾਂ ਹੈਗੀ ਆ, ਬਬਰ ਥੱਲੇ ਵਾਲਾ ਘੋੜਾ ਜੀ, ਉਹਦੀ ਹੈ।
ਠੀਕ ਹੈ।
ਤੇ ਆਪ ਹਜੇ 25-26 ਮਹੀਨਿਆਂ ਦਾ ਹੋਇਆ, ਓਪਨ ਸਟੱਡ ਸਰਵਿਸ ਆਪਾਂ ਕਰਤਾ ਜੀ ਇਹ।
ਅੱਛਾ ਜੀ।
ਹਾਂ, ਹਾਈਟ ਇਹਦੀ ਹੋਊਗੀ ਕਰੀਬ 63.5 ਤੋਂ 64 ਇੰਚ ਦੇ ਵਿੱਚ।
ਠੀਕ ਹੈ, ਹਜੇ ਤਾਂ ਯਾਨੀ ਕਿ ਹਾਈਟ ਥੋੜ੍ਹੀ ਜਿਹੀ ਹੋਰ ਕਰੂ।
ਹਾਂ, ਹੋਰ ਕਰੂਗਾ ਜੀ ਇਹ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਮੇਰਾ ਦੋਸਤ ਹੈ, ਐਂ ਤਿੰਨਾਂ ਨੇ ਰਲ ਕੇ ਲਾਇਆ। ਇਹ ਸਟੱਡ ਸਰਵਿਸ ਦੇ ਲਈ ਵੀ ਕਈ ਵੀਰ ਜੇ ਦੇਖਦੇ ਆ।
ਹਾਂਜੀ, ਹਾਂਜੀ।
ਇਹ ਪਿੰਡ ਗੰਗੋਰਾਂ ਦੇ ਵਿੱਚ ਜੀ, ਮਹਿਲ ਕਲਾਂ ਏਰੀਏ ਦੇ ਵਿੱਚ।
ਹਾਂਜੀ।
ਪਿੰਡ ਗੰਗੋਰ ਹੈ ਤੇ ਉੱਥੇ ਵੀਰ ਦਾ ਨਾਂ ਹੈਗਾ ਕਿਰਪਾਲ ਸਿੰਘ ਹੈ ਜੀ।
ਹਾਂਜੀ।
ਤੇ ਉਹਨਾਂ ਦੇ ਘਰੇ ਇਹ ਖੜਾ ਹੈ ਜੀ। ਤੇ ਬਾਕੀ ਐਂ ਆ ਵੀ ਜ਼ਿਆਦਾ ਚੰਗਾ ਬੱਚਾ ਤੇ ਲੋਕਾਂ ਤਰ੍ਹਾਂ ਆਪਾਂ ਵੀ ਫੀਸ ਦੇ ਵਿੱਚ ਵੀ ਆਪਾਂ ਲੁੱਟ ਨਹੀਂ ਮਚਾ ਰਹੇ ਜੀ।
ਅੱਛਾ ਜੀ।
ਹਾਂ, ਜੇ ਤਾਂ ਕਦੇ ਕੋਈ ਆਪਾਂ ਨੂੰ ਐਂ ਲੱਗਿਆ ਵੀ ਕਿਸੇ ਦੀ ਨੀਤ ਇਹ ਆ ਵੀ ਤੁਹਾਡਾ ਘੋੜਾ ਘੋੜੀ ਹਨਾ ਵੀ ਤੁਹਾਡੇ ਘੋੜੇ ਤੋਂ ਹੀ ਮਿਲਾਉਣੀ ਆ, ਤੇ ਪਰ ਵਿਚਾਰੇ ਦੀ ਓਨੀ ਹੈਸੀਅਤ ਵੀ ਹੈ ਨਹੀਂ, ਤਾਂ ਉਹ ਜਿਹੇ ਬੰਦਿਆਂ ਨੂੰ ਫ੍ਰੀ ਵੀ ਛੱਡ ਦਿਆਂਗੇ।
ਹਾਂਜੀ,
ਤੇ ਵੈਸੇ ਜਿਹੜੀ ਇਹਦੀ ਸਟੱਡ ਸਰਵਿਸ ਆ, ਉਹ 21,000 ਰੁਪਈਆ ਰੱਖੀ ਆ।
21,000 ਰੱਖੀ ਆ।
ਕਿਉਂਕਿ 21,000 ਵੀਰੇ ਉਹ ਜਾਇਜ਼ ਜਿਹਾ ਰੱਖਿਆ, ਆਪਾਂ ਵੀ ਲੀੜੇ ਨਹੀਂ ਲਾਹੁੰਦੇ ਕਿਸੇ ਦੇ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇਹ ਵੀ ਗੱਲ ਦੇ ਲਈ ਆਪਾਂ ਸਹੁੰ ਨਹੀਂ ਪਾਈ ਹੋਈ ਵੀ ਆਪਾਂ ਇੱਕ ਵਾਰਾਂ ਹੀ ਘੋੜਾ ਛੱਡਾਂਗੇ, ਜਾਂ ਦੋ ਵਾਰਾਂ ਹੀ ਛੱਡਾਂਗੇ।
ਹਾਂਜੀ,
ਅਗਲੇ ਦਾ ਸਾਡੇ ਘਰੇ ਮੰਨ ਕੇ ਚੱਲੋ ਘੋੜਾ ਖੜਾ, ਇਹਦਾ ਕੁਛ ਘਸਣਾ ਨਹੀਂਗਾ, ਤੇ ਅਗਲੇ ਦਾ ਜੇ ਆਪਣੇ ਘੋੜਾ ਦੋ ਵਾਰਾਂ ਵੱਧ ਛੱਡਣ ਦੇ ਨਾਲ ਕਿਸੇ ਦਾ ਕੰਮ ਸਵਰ ਜਾਂਦਾ ਹੈ, ਕਿਸੇ ਦੀ ਘੋੜੀ ਘਰੇ ਚੰਗਾ ਬੱਚਾ ਦੇ ਦਿੰਦੀ ਹੈ, ਤੇ ਵੀਰੇ ਆਪਣਾ ਕੋਈ ਉਦਾਂ ਦਾ ਵੀ ਹਨਾ ਵੀ ਰੋਸ ਨਹੀਂ ਹੈਗਾ।
ਸਹੀ ਗੱਲ ਹੈ ਜੀ। ਤੇ ਜਿਹੜਾ ਤੁਹਾਡੇ ਕੋਲੇ ਦੂਜਾ ਸਟੱਡ ਹੈਗਾ ਜੀ, ਉਹਦੀ ਫੀਸ ਕਿੰਨੀ ਰੱਖੀ ਹੋਈ ਆ?
ਉਹਦੀ ਅੱਜ ਤੱਕ ਮੈਂ ਜਿਵੇਂ ਤੁਹਾਨੂੰ ਪਹਿਲਾਂ ਮੈਂ ਗੱਲ ਕਹੀ ਹੈ ਵੀ ਕਿਸੇ ਤੋਂ ਫੀਸ ਤਾਂ ਕਰੀਬ 100 ਘੋੜੀ ਮਿਲ ਗਈ ਹੋਣੀ ਆ।
ਅੱਛਾ ਜੀ।
ਜ਼ਬਾਨੋਂ ਕਿਸੇ ਤੋਂ ਮੰਗੇ ਹੀ ਨਹੀਂ।
ਅੱਛਾ ਜੀ।
ਕਿਉਂਕਿ ਜਿਹੜੇ ਇਕੱਲੇ ਪੈਸੇ ਕਮਾਉਣ ਆਉਂਦੇ ਆ, ਉਹ ਕੁਝ ਹੋਰ ਬੰਦੇ ਹੁੰਦੇ ਆ, ਅਸੀਂ ਤਾਂ ਇਕੱਲੀਆਂ ਲਿਹਾਜ਼ਾਂ ਕਮਾਈ ਜਾਂਦੇ ਆ ਜੀ।
ਠੀਕ ਹੈ ਜੀ।
ਜਿੰਨੇ ਕੋਈ ਮੇਰਾ ਭਰਾ ਦੇ ਦੇ, ਉਹਨਾਂ ਤੋਂ ਲੈ ਲੈਂਦੇ ਆ, ਪਰ ਫੀਸ ਉਹਦੀ 31,000 ਰੁਪਈਆ ਰੱਖੀ ਹੈ।
ਠੀਕ ਹੈ।
ਜੇ ਕੋਈ ਫਿਰ ਵੀ ਜ਼ੋਰ ਪਾ ਕੇ ਪੁੱਛੇ ਤਾਂ ਉਹਨੂੰ ਦੱਸ ਦਿੰਨੇ ਆ, ਤੇ ਪਰ ਜ਼ੋਰ ਪਾ ਕੇ ਕਿਸੇ ਦੇ 31,000 ਜੇਬ ਚੋਂ ਕੱਢਿਆ ਨਹੀਂ। ਜੇ ਅਗਲਾ ਭਾਵੇਂ 31,000 ਦੀ ਥਾਂ ਤੇ ਬਈ 3100 ਫੜਾ ਕੇ ਵੀ ਤੁਰ ਗਿਆ ਤੇ ਤਾਂ ਵੀ ਕਹੀਦਾ ਵੀ ਮਹਾਰਾਜ ਹਨਾ, ਵੀ ਇਹਦੇ ਕਰਕੇ ਕਰੇ ਕਿਤੇ ਨਾ ਕਿਤੇ ਬਈ ਯਾਦ ਤਾਂ ਕਰੂ ਨਾ।
ਸਹੀ ਹੈ ਜੀ। ਬਿਲਕੁਲ ਜੀ, ਬਿਲਕੁਲ।
ਕਿਉਂਕਿ ਆਪਣੇ ਘੋੜੇ ਦਾ ਬਈ ਕਿਸੇ ਦੇ ਘਰੇ ਜਾ ਕੇ ਚਲੋ ਬੱਚਾ ਪੈਦਾ ਹੁੰਦਾ, ਉਹ ਬੱਚਾ ਚੰਗਾ ਵਿਕਦਾ ਹੈ।
ਹਾਂਜੀ ਹਾਂਜੀ।
ਅਗਲੇ ਦੀ ਉਹ ਪੈਸਿਆਂ ਦੇ ਨਾਲ ਗਰਜ ਨਿਕਲਦੀ ਆ। ਕੱਲ੍ਹ ਨੂੰ ਕਿਸੇ ਦਾ ਧੀ ਪੁੱਤ ਵਿਆਹੁਣ ਵਾਲਾ ਹੈ, ਉਹ ਬੱਚਾ ਵੇਚ ਕੇ ਉਹਦੇ ਚੰਗੇ ਥਾਂ ਤੇ ਪੈਸੇ ਲੱਗਦੇ ਆ, ਹਨਾ।
ਸਹੀ।
ਤੇ ਵੀਰੇ ਆਪਾਂ ਨੂੰ ਕੀ ਦੁੱਖ ਲੱਗਦਾ, ਇੱਥੇ ਆਪਾਂ ਨੂੰ ਲੇਖਾ ਨਾ ਮਿਲੂਗਾ, ਉਹ ਮਹਾਰਾਜ ਦੇ ਘਰੇ ਤਾਂ ਨਿਆਂ ਹੈਗਾ, ਕਿਤੇ ਅਸੀਸਾਂ ਤਾਂ ਮਿਲਣਗੀਆਂ ਜਵਾਕਾਂ ਦੀਆਂ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਗੱਲ ਸਹੀ ਆ। ਬਾਕੀ ਇਹ ਜਿਹੜੇ ਇਹ ਕਰਮਾਂ ਵਾਲੇ, ਇਹ ਆਪ ਹੀ ਨਿਆਂ ਪੂਰਾ ਕਰ ਦਿੰਦੇ ਆ ਬਾਈ।
ਕਰਦੇ ਆ ਬਾਈ ਜੀ, ਕਰਦੇ ਆ। ਬਸ ਸੇਵਾ ਦੇ ਤੌਰ ਤੇ ਜਿਹੜਾ ਆਉਂਦਾ ਇਹਦੇ ਵਿੱਚ ਜੁੜਦਾ ਹੈ।
ਹਾਂਜੀ।
ਪਰ ਹਾਂ ਵੀ ਇੰਨਾ ਮੈਂ ਪਹਿਲਾਂ ਵੀ ਦੱਸਿਆ ਹੈ, ਰਾਤੋਂ ਰਾਤ ਅਮੀਰ ਹੋਣ ਬਾਰੇ ਵੀ ਹਨਾ ਸੋਚ ਕੇ ਨਾ ਇਹ ਲਾਈਨ 'ਚ ਆਇਓ ਜੀ।
ਬਿਲਕੁਲ ਜੀ।
ਹਾਂ, ਥੋੜ੍ਹਾ ਜਿਹਾ ਦਿਲ ਵੱਡਾ ਕਰਕੇ ਆਉਣਾ ਪੈਂਦਾ ਹੈ। ਲੋਕਾਂ ਦੀਆਂ ਗੱਲਾਂ ਨਾ ਸੁਣਨ ਜਿਹੜੇ ਨਵੇਂ ਵੀਰ ਹੈ ਲੈਣਾ ਚਾਹੁੰਦੇ ਆ, ਕਿਉਂਕਿ ਕਈ ਜਿਹੜੇ ਬੰਦੇ ਹੈਗੇ ਆ ਵੀਰੇ ਤੁਹਾਨੂੰ ਤੋੜਨ ਦੀ ਕੋਸ਼ਿਸ਼ ਵੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਜਾਨਵਰ ਲੈ ਲਿਆ, ਬੜੀਆਂ ਟਿੱਪਣੀਆਂ ਕਰਨਗੇ, ਉਹ ਟਿੱਪਣੀਆਂ ਨੂੰ ਵੇਖ ਕੇ ਬੰਦੇ ਕੰਮ ਛੱਡ ਜਾਂਦੇ ਆ ਘੋੜੀਆਂ ਦਾ।
ਇਹ ਤਾਂ ਬਾਈ ਜੀ ਇਹਨੂੰ ਇੱਕ ਸੇਵਾ ਦੇ ਤੌਰ ਤੇ ਲੈ ਲਓ, ਇਹ ਆਪ ਹੀ ਕਰਮ ਵਾਲੇ ਲੁਕਾਉਂਦੇ ਨਹੀਂ ਫਿਰ।
ਲੁਕਾਉਂਦੇ ਨਹੀਂ ਹੈਗੇ ਕਿ ਬਾਈ, ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਕੀ ਬਾਈ ਆਪਣਾ ਇੱਕ ਕੰਟੈਕਟ ਨੰਬਰ।
ਹਾਂਜੀ ਬਾਈ, ਮੇਰਾ ਮੋਬਾਈਲ ਨੰਬਰ ਹੈਗਾ ਜੀ 98786 25701।
ਹਾਂਜੀ।
ਪਿੰਡ ਉਦੇ ਕਰਨਾ, ਸ਼੍ਰੀ ਮੁਕਤਸਰ ਸਾਹਿਬ ਦੇ ਬਿਲਕੁਲ ਨਾਲ ਹੈ ਜੀ।
ਠੀਕ ਹੈ ਜੀ।
ਕਿਸੇ ਟਾਈਪ ਦੀ ਵੀ ਕਿਸੇ ਤੁਹਾਡੇ ਯੂਜ਼ਰ ਨੂੰ ਹੈ ਨਾ, ਜੋ ਤੁਹਾਡੇ ਨਾਲ ਵਿਊਅਰ ਹੈ, ਤੁਹਾਨੂੰ ਦੇਖ ਰਹੇ ਆ, ਕੋਈ ਜ਼ਰੂਰਤ ਹੈ ਤਾਂ ਜਦੋਂ ਮਰਜ਼ੀ ਯਾਦ ਕਰਨ ਵੀਰੇ, ਹਰ ਟਾਈਮ ਹਾਜ਼ਰ ਹਾਂ ਬਾਈ।
ਹਾਂਜੀ। ਠੀਕ ਹੈ ਬਾਈ, ਧੰਨਵਾਦ ਬਹੁਤ।
ਓਕੇ ਬਾਈ ਜੀ, ਧੰਨਵਾਦ।
ਧੰਨਵਾਦ ਜੀ।